ਪੰਜਾਬ ਦੇ ਵਿੱਚ ਮੈਡੀਕਲ ਅਫਸਰਾਂ ਦੀ ਵੱਡੇ ਪੱਧਰ ਦੇ ਉੱਤੇ ਘਾਟ ਹੈ, ਉਸ ਦੇ ਨਾਲ ਕੀ ਕੀ ਖਾਮੀਆਂ ਨੇ ਤੇ ਉਸ ਦੇ ਨਾਲ ਪ੍ਰਭਾਵ ਕੀ ਪੈ ਰਿਹਾ ਹੈ, ਇਸ ਸੰਬੰਧੀ ਇੱਕ ਰਿਪੋਰਟ ਦੇ ਵਿੱਚ ਅਹਿਮ ਖੁਲਾਸੇ ਹੋਏ ਨੇ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਮੈਡੀਕਲ ਅਫਸਰਾਂ ਦੀ ਵੱਡੇ ਪੱਧਰ ਤੇ ਘਾਟ ਰੜਕ ਕਿਉਂ ਰਹੀ ਹੈ? ਪੰਜਾਬ ਸਰਕਾਰ ਨੇ ਭਰਤੀ ਲੰਮੇ ਸਮੇਂ ਤੋਂ ਕੀਤੀ ਕਿਉਂ ਨਹੀਂ? ਜਿੱਥੇ ਬਾਕੀ ਐਜੂਕੇਸ਼ਨ ਜਾਂ ਹਾਇਰ ਐਜੂਕੇਸ਼ਨ ਨੂੰ ਲੈ ਕੇ ਗੱਲਾਂ ਹੋ ਰਹੀਆਂ ਨੇ ਕਿ ਪ੍ਰੋਫੈਸਰਾਂ ਦੀ ਵੀ ਲੰਮੇ ਸਮੇਂ ਤੋਂ ਭਰਤੀ ਨਹੀਂ ਹੋਈ ਹੈ ਰੈਗੂਲਰ, ਤੇ ਉੱਥੇ ਹੀ ਮੈਡੀਕਲ ਅਫਸਰਾਂ ਦੀ ਵੀ ਕਈ ਅਸਾਮੀਆਂ ਖਾਲੀ ਪਈਆਂ ਨੇ। ਇਹ ਅਸਾਮੀ ਕੋਈ 10, 12, 20, 50 ਨਹੀਂ, ਬਲਕਿ 2200 ਤੋਂ ਵੱਧ ਅਸਾਮੀਆਂ ਮੈਡੀਕਲ ਅਫਸਰਾਂ ਦੀਆਂ ਪੰਜਾਬ ਦੇ ਅੰਦਰ ਖਾਲੀ ਪਈਆਂ ਨੇ। ਤੇ ਇਸ ਦੇ ਨਾਲ ਕੰਮ ਕਿਵੇਂ ਪ੍ਰਭਾਵਿਤ ਹੋ ਰਿਹਾ ਹੈ ਔਰ ਬਾਕੀ ਜਿਹੜੇ ਮੈਡੀਕਲ ਅਫਸਰਾਂ ਦੇ ਉੱਤੇ ਕੰਮ ਦਾ ਬੋਝ ਵੱਧ ਕਿਵੇਂ ਰਿਹਾ ਹੈ, ਇਹ ਸਾਰਾ ਜਿਹੜਾ ਮਸਲਾ ਹੈ ਉਹ ਬੜਾ ਗੁੰਝਲਦਾਰ ਹੋ ਗਿਆ। ਔਰ ਇਸ ਮਾਮਲੇ ਦੇ ਵਿੱਚ ਜਿਹੜੇ ਹੈਲਥ ਡਾਇਰੈਕਟਰ ਨੇ ਉਹਨਾਂ ਨੇ ਕੀ ਬਿਆਨ ਸਾਂਝਾ ਕੀਤਾ ਹੈ, ਭਰਤੀ ਕਦੋਂ ਹੋਵੇਗੀ, ਉਸ ਸੰਬੰਧੀ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਭਾਸਕਰ ਨੇ ਜਿਹੜੇ ਨੌਕਰੀ ਛੱਡ ਚੁੱਕੇ ਡਾਕਟਰਾਂ ਤੱਕ ਪਹੁੰਚ ਵੀ ਕੀਤੀ ਹੈ ਔਰ ਉਹਨਾਂ ਨੂੰ 5 ਸਾਲਾਂ ਦੇ ਵਿੱਚ ਲਗਭਗ 87 ਡਾਕਟਰ ਨੌਕਰੀ ਛੱਡ ਜਾਂਦੇ ਨੇ ਸਮੇਂ ਤੋਂ ਪਹਿਲਾਂ, ਸੇਵਾ ਮੁਕਤ ਹੋਣ ਤੋਂ ਪਹਿਲਾਂ। ਉਹਨਾਂ 87 ਡਾਕਟਰਾਂ ਦੇ ਵਿੱਚੋਂ 20 ਡਾਕਟਰਾਂ ਤੱਕ ਜਦੋਂ ਪਹੁੰਚ ਹੁੰਦੀ ਹੈ, ਉਹਨਾਂ ਵਿੱਚੋਂ 12 ਡਾਕਟਰਾਂ ਨੇ ਕਿਹਾ ਕਿ ਸਾਡਾ ਕੋਈ ਹੋਰ ਮਸਲਾ ਨਾ ਵਿਗੜ ਜਾਵੇ ਜਾਂ ਕੋਈ ਹੋਰ ਸਾਡਾ ਨੁਕਸਾਨ ਨਾ ਹੋ ਜਾਵੇ, ਇਸ ਦੇ ਕਰਕੇ ਅਸੀਂ ਜਿਹੜਾ ਨੌਕਰੀ ਵੇਲੇ ਅਸਤੀਫਾ ਦਿੱਤਾ ਉਸ ਦੇ ਵਿੱਚ ਨਿੱਜੀ ਕਾਰਨਾਂ ਕਰਕੇ ਨੌਕਰੀ ਛੱਡ ਰਹੇ ਹਾਂ, ਇਹ ਲਿਖਿਆ। ਹਾਲਾਂਕਿ ਬਹੁਤੇ ਡਾਕਟਰ ਜਾਂ ਫਿਰ ਕੋਈ ਵੱਡੀ ਅਸਾਮੀ ਤੋਂ ਅਸਤੀਫਾ ਦਿੰਦਾ ਹੈ, ਜ਼ਿਆਦਾਤਰ ਉਸ ਦਾ ਲਿਖਿਆ ਜਾਂਦਾ ਹੈ ਕਿ ਨਿੱਜੀ ਕਾਰਨਾਂ ਦੇ ਕਰਕੇ ਉਹ ਨੌਕਰੀ ਛੱਡ ਰਹੇ ਨੇ। ਤਾਂ ਇਸ ਕਰਕੇ ਉਹਨਾਂ ਡਾਕਟਰਾਂ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਗਿਣਤੀ ਵਿੱਚ ਉਹ ਸਨ ਜਿਨ੍ਹਾਂ ਦੇ ਕਾਰਨ ਤਾਂ ਨਿੱਜੀ ਨਹੀਂ ਸੀ, ਪਰ ਉਹਨਾਂ ਨੂੰ ਮਜਬੂਰੀ ਵੱਸ ਉਹ ਕਾਰਨ ਨਿੱਜੀ ਲਿਖਣੇ ਪਏ। ਹੁਣ ਰਿਪੋਰਟ ਕੀ ਕਹਿੰਦੀ ਹੈ? ਦਰਅਸਲ ਪੰਜਾਬ ਦੇ ਵਿੱਚ ਮੈਡੀਕਲ ਜਿਹੜੇ ਅਫਸਰ ਨੇ, ਐਮਓ ਨੇ 4343 ਜਿਹੜੀਆਂ ਨਿਯਮਤ ਕੀਤੀਆਂ ਹੋਈਆਂ ਅਸਾਮੀਆਂ ਨੇ ਉਹਨਾਂ ਦੇ ਲਈ ਪੂਰੇ ਸੂਬੇ ਭਰ ਦੇ ਵਿੱਚ 23 ਜ਼ਿਲ੍ਹਿਆਂ 'ਚ, ਜਿਨ੍ਹਾਂ ਵਿੱਚੋਂ 2244 ਅਸਾਮੀਆਂ ਇਸ ਵਕਤ ਖਾਲੀ ਪਈਆਂ ਨੇ, ਯਾਨੀ ਕਿ ਲਗਭਗ ਅੱਧੀਆਂ ਅਸਾਮੀਆਂ ਕਹਿ ਸਕਦੇ ਹਾਂ ਕਿ ਖਾਲੀ ਪਈਆਂ ਨੇ। ਸੂਬੇ ਦੇ ਵਿੱਚ ਡਾਕਟਰ ਸਮੇਂ ਤੋਂ ਪਹਿਲਾਂ ਨੌਕਰੀ ਛੱਡਣ ਦਾ ਜਿਹੜਾ ਰੁਝਾਨ ਹੈ ਉਹ ਵੀ ਪਿਛਲੇ ਦਿਨਾਂ 'ਚ ਦੇਖਣ ਨੂੰ ਮਿਲਿਆ। ਇਹ ਨਹੀਂ ਕਿ ਸਿਰਫ ਇਸੇ ਸਰਕਾਰ ਦੇ ਵਿੱਚ, ਪਿਛਲੇ 5 ਸਾਲਾਂ ਦੇ ਅੰਕੜੇ ਤੇ ਝਾਤ ਮਾਰੀਏ ਤਾਂ ਲਗਭਗ 87 ਡਾਕਟਰ ਨੇ ਜਿਹੜੇ ਉਹ ਸਮੇਂ ਤੋਂ ਪਹਿਲਾਂ ਨੌਕਰੀ ਛੱਡ ਚੁੱਕੇ ਨੇ। ਔਰ ਇਸ ਮਾਮਲੇ ਦੇ ਵਿੱਚ ਨੌਕਰੀ ਛੱਡਣ ਦਾ ਜਿਹੜਾ ਕਾਰਨ ਹੈ ਅਸਤੀਫੇ ਦੇ ਵਿੱਚ ਉਹ ਨਿੱਜੀ ਕਾਰਨ ਦੱਸਿਆ ਗਿਆ। ਪਰ ਇਹ ਜਿਹੇ 20 ਡਾਕਟਰਾਂ ਦੇ ਵਿੱਚੋਂ ਜਦੋਂ ਇਸ ਦੀ ਪੜਤਾਲ ਕਰਨ ਦੇ ਵਾਸਤੇ ਭਾਸਕਰ ਦੀ ਟੀਮ ਨੇ ਪਹੁੰਚ ਕੀਤੀ ਤਾਂ ਉਸ ਦੇ ਵਿੱਚੋਂ 12 ਡਾਕਟਰਾਂ ਨੇ ਵਿਵਾਦਾਂ ਤੋਂ ਬਚਣ ਦੇ ਲਈ ਦੱਸਿਆ ਕਿ ਅਸੀਂ ਇਸ ਦੇ ਵਿੱਚ ਨਿੱਜੀ ਕਾਰਨ ਦੱਸ ਦਿੱਤਾ ਕਿ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਖੜਾ ਨਾ ਹੋ ਜਾਵੇ ਜਾਂ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ, ਇਸ ਲਈ ਨਿੱਜੀ ਕਾਰਨ ਅਸਤੀਫਿਆਂ 'ਚ ਲਿਖ ਦਿੱਤਾ। ਉਸ ਤੋਂ ਬਾਅਦ ਡਾਕਟਰ ਉਹ ਕੀ ਦੱਸਦੇ ਨੇ? ਉਹ ਕਹਿ ਰਹੇ ਨੇ ਕਿ ਜ਼ਿਆਦਾਤਰ ਡਾਕਟਰਾਂ ਨੇ ਜਿਹੜੀ ਮੈਡੀਕੋ ਲੀਗਲ ਜਿਹੜੀ ਹੈ ਪ੍ਰੋਸੈਸ ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਦੇ ਚੱਲਦਿਆਂ ਨੌਕਰੀ ਛੱਡੀ ਹੈ, ਉਸ ਦਾ ਕਾਰਨ ਦੱਸਿਆ। ਕਰੀਬ 40% ਨੇ ਵੀਆਈਪੀ ਡਿਊਟੀ ਦੇ ਵਿੱਚ ਖਰਾਬ ਹੋਣ ਵਾਲੇ ਸਮੇਂ ਤੇ 40% ਨੇ ਸਹਾਇਕ ਡਾਕਟਰਾਂ ਦੀ ਕਮੀ ਦਾ ਕਾਰਨ ਦੱਸਿਆ ਕਿ ਅਸੀਂ ਸਹਾਇਕ ਡਾਕਟਰਾਂ ਦੀ ਕਮੀ ਬਹੁਤ ਸੀ, ਕੰਮ ਦਾ ਬੋਝ ਵੱਧ ਹੋਵੇਗਾ ਉੱਥੇ, ਸੁਭਾਵਿਕ ਜਿਹੀ ਗੱਲ ਹੈ, ਤੇ ਨਾਲ ਹੀ ਵੀਆਈਪੀ ਡਿਊਟੀ ਦੇ ਵਿੱਚ ਵੀ ਟਾਈਮ ਕਾਫੀ ਖਰਾਬ ਹੋ ਜਾਂਦਾ ਸੀ, ਜਿਸ ਦੇ ਕਰਕੇ ਉਹਨਾਂ ਨੇ ਕਿਹਾ ਕਿ ਇਹੋ ਜਿਹੀ ਨੌਕਰੀ ਨਾਲੋਂ ਤੇ ਪ੍ਰਾਈਵੇਟ ਕੰਮ ਕੀਤਾ ਹੀ ਚੰਗਾ, ਇਸ ਕਰਕੇ ਉਹਨਾਂ ਨੇ ਨੌਕਰੀ ਹੀ ਛੱਡ ਦਿੱਤੀ।
ਜ਼ਿਆਦਾਤਰ ਡਾਕਟਰਾਂ ਨੇ ਸਿਸਟਮ ਤੋਂ ਦੁਖੀ ਹੋ ਕੇ ਨੌਕਰੀ ਛੱਡੀ ਹੈ। ਸਰਕਾਰੀ ਸਿਸਟਮ ਦੇ ਵਿੱਚ ਕਈ ਵਾਰੀ ਮੈਡੀਕਲ ਰਿਪੋਰਟ ਬਦਲਣ ਨੂੰ ਲੈ ਕੇ ਵੀ ਜਿਹੜੇ ਨੇ ਪੋਲੀਟੀਕਲ ਪ੍ਰੈਸ਼ਰ ਪੈਂਦੇ ਨੇ, ਜਿਸ ਦੇ ਕਰਕੇ ਮਰੀਜ਼ਾਂ ਨੂੰ ਤੇ ਆਮ ਮਰੀਜ਼ਾਂ ਨੂੰ ਤਰਜੀਹ ਦੇਣ ਦੇ ਵਿੱਚ ਵੀ ਜਿਹੜੀ ਹੈ, ਕਿਉਂਕਿ ਡਾਕਟਰ ਦੇ ਵਾਸਤੇ ਤਾਂ ਹਰੇਕ ਮਰੀਜ਼ ਹੀ ਓਨਾ ਜ਼ਰੂਰੀ ਹੁੰਦਾ ਹੈ, ਪਰ ਆਮ ਤੌਰ ਤੇ ਜਦੋਂ ਲੜਾਈ ਝਗੜਿਆਂ ਦੇ ਕੇਸ ਹੁੰਦੇ ਨੇ ਜਾਂ ਖਾਸ ਕਰਕੇ ਰਸੂਖਦਾਰਾਂ ਦੇ ਜਾਂ ਪੋਲੀਟੀਕਲ ਪ੍ਰੈਸ਼ਰ ਪੈਂਦੇ ਨੇ, ਤਾਂ ਫਿਰ ਇਹਨਾਂ ਡਾਕਟਰਾਂ ਨੂੰ ਵੀ ਮਜਬੂਰ ਹੋਣਾ ਪੈਂਦਾ ਹੈ। ਕਈ ਸਿਸਟਮ ਦੀ ਅਜਿਹੇ ਦਬਾਅ ਨੂੰ ਝੱਲ ਜਾਂਦੇ ਨੇ ਤੇ ਆਪਣੀ ਨੌਕਰੀ ਦੇ ਵਿੱਚ ਲਗਾਤਾਰਤਾ 'ਚ ਲੱਗੇ ਰਹਿੰਦੇ ਨੇ, ਪਰ ਕਈ ਡਾਕਟਰ ਇਹ ਸੋਚਦੇ ਨੇ ਕਿ ਸਾਡਾ ਜਿਹੜਾ ਪੇਸ਼ਾ ਹੈ ਉਸ ਦੇ ਨਾਲ ਇਨਸਾਫ ਨਹੀਂ ਹੋ ਰਿਹਾ, ਜਿਸ ਦੇ ਕਰਕੇ ਫਿਰ ਉਹ ਨੌਕਰੀ ਤੋਂ ਹੀ ਕਿਨਾਰਾ ਕਰ ਲੈਂਦੇ ਨੇ ਕਿ ਨਾ ਅਸੀਂ ਉਸ ਸੀਟ ਦੇ ਉੱਤੇ ਹੋਵਾਂਗੇ ਤੇ ਨਾ ਹੀ ਸਾਡੇ ਤੇ ਕੋਈ ਪੋਲੀਟੀਕਲ ਦਬਾਅ ਬਣੇਗਾ। ਤੇ ਇਸੇ ਦੇ ਚਲਦਿਆਂ ਹੀ ਮੈਡੀਕਲ ਰਿਪੋਰਟਾਂ ਬਦਲਣ ਨੂੰ ਲੈ ਕੇ ਵੀ ਜਿਹੜੇ ਦਬਾਅ ਪੈਂਦੇ ਨੇ, ਇਸੇ ਕਰਕੇ ਅਦਾਲਤੀ ਕੰਮਾਂ ਦੇ ਵਿੱਚ ਸਿਰਦਰਦੀ ਵੀ ਵੱਧ ਜਾਂਦੀ ਹੈ। ਇਸ ਦੇ ਲਈ ਡਾਕਟਰਾਂ ਦਾ ਮੰਨਣਾ ਹੈ ਕਿ ਸਾਡਾ ਖੁਦ ਦਾ ਕੰਮ ਜਿਹੜਾ ਪੇਸ਼ਾ ਹੈ ਉਹ ਬਹੁਤ ਹੱਦ ਤੱਕ ਪ੍ਰਭਾਵਿਤ ਹੋ ਜਾਂਦਾ ਹੈ। ਇੱਕ ਡਾਕਟਰ ਨੇ ਤਾਂ ਇੱਥੋਂ ਤੱਕ ਦੱਸਿਆ ਕਿ ਜ਼ਿਆਦਾਤਰ ਕੰਮ ਕਰਾਉਣ ਦੇ ਬਾਵਜੂਦ ਵੀ ਜਿਹੜੇ ਕੰਪ ਆਫ ਐਡਜਸਟ ਨਹੀਂ ਹੁੰਦੇ, VIP duty ਦੇ ਵਿੱਚ ਕੈਂਪਾਂ ਦੇ ਵਿੱਚ ਜਾਣਾ ਪੈਂਦਾ ਹੈ, ਡਾਕਟਰਾਂ ਨੂੰ ਖੁਦ ਆਪਣੀ ਵਿਵਸਥਾ ਕਰਨੀ ਪੈਂਦੀ ਹੈ, ਸਾਰਾ ਤਾਮਝਾਮ ਆਪਣੇ ਪੱਧਰ ਦੇ ਉੱਤੇ ਪ੍ਰਬੰਧ ਕਰਨੇ ਪੈਂਦੇ ਨੇ। ਇਸ ਦੇ ਲਈ ਨਾ ਤਾਂ ਵਾਹਨ ਦਿੱਤੇ ਜਾਂਦੇ ਨੇ ਤੇ ਨਾ ਹੀ ਬਿੱਲ ਹੈ ਉਹ ਉਹਨਾਂ ਦੇ ਅਦਾਇਗੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਕਰਕੇ ਉਹਨਾਂ ਦੇ ਨਿੱਜੀ ਜੇਬ ਦੇ ਉੱਤੇ ਵੀ ਬੋਝ ਪੈਂਦਾ ਹੈ ਤੇ ਦੂਜਾ ਮਰੀਜ਼ਾਂ ਦੀ ਖੱਜਲ ਖੁਆਰੀ ਵੀ ਵੱਧ ਜਾਂਦੀ ਹੈ। ਮਰੀਜ਼ਾਂ ਦੀ ਭੀੜ ਨੂੰ ਸੰਭਾਲਣ ਦੇ ਲਈ ਡਾਕਟਰਾਂ ਦੇ ਕੋਲ ਕੋਈ ਵੀ ਅਟੈਂਡੈਂਟ ਨਹੀਂ ਹੁੰਦਾ, ਜਿਸ ਦੇ ਕਰਕੇ ਮਰੀਜ਼ਾਂ ਨੂੰ ਨਾ ਤਾਂ ਬੁਲਾਇਆ ਜਾਂਦਾ ਤੇ ਨਾ ਹੀ ਸਮਝਾਉਣ ਦੇ ਵਿੱਚ ਡਾਕਟਰ ਸਮਰੱਥ ਹੁੰਦੇ ਨੇ। ਇਸ ਦੇ ਕਰਕੇ ਉਹਨਾਂ ਦਾ ਆਪਣਾ ਪੇਸ਼ਾ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦਾ ਹੈ। ਇੱਕ ਡਾਕਟਰ ਨੇ ਤਾਂ ਇਹ ਵੀ ਦੱਸਿਆ ਕਿ ਪੋਸਟ ਮਾਰਟਮ ਕਰਨ ਦੇ ਲਈ ਪ੍ਰਦੇਸ਼ ਦੇ ਕਿਸੇ ਵੀ ਫੋਰੈਂਸਿਕ ਦੇ ਵਿੱਚ ਲੈਬ ਦੇ ਵਿੱਚ ਐਕਸਪਰਟ ਤੱਕ ਨਹੀਂ ਹਨ, ਉਹਨਾਂ ਦੀ ਭਰਤੀ ਵੀ ਬਹੁਤ ਜ਼ਰੂਰੀ ਹੈ। ਇੱਥੋਂ ਤੱਕ ਵੀ ਕਿਹਾ ਗਿਆ ਔਰ MBBS doctor ਹੀ ਪੋਸਟਮਾਰਟਮ ਕਰਦੇ ਨੇ। ਕੋਈ ਰੇਪ ਪੀੜਤ ਹੋਵੇ ਜਾਂ ਕੋਈ ਕਾਨੂੰਨੀ ਅੜਚਨ ਵਾਲਾ ਮਸਲਾ ਹੋ ਜਾਂਦਾ ਹੈ ਤੇ ਗਵਾਹ ਦੇ ਤੌਰ ਦੇ ਉੱਤੇ ਡਾਕਟਰ ਨੂੰ ਹੀ ਜਾਣਾ ਪੈਂਦਾ ਹੈ। ਜੇਕਰ ਫੋਰੈਂਸਿਕ ਲੈਬ ਦੇ ਵਿੱਚ ਜਾਂ ਪੋਸਟਮਾਰਟਮ ਕਰਨ ਦੇ ਵੇਲੇ ਵੀ ਜਿਹੜੇ ਐਕਸਪਰਟ ਹੁੰਦੇ ਨੇ, ਜੇਕਰ ਉਹ ਰੱਖੇ ਹੋਣ ਤਾਂ ਫਿਰ ਉਹਨਾਂ ਦਾ ਕੰਮ ਹੋਵੇਗਾ। ਖਾਸ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਪ੍ਰਤੀ ਦਿਨ ਕੇਸਾਂ ਦੇ ਵਿੱਚ ਸੰਖਿਆ ਦੇ ਵਿੱਚ ਵਾਧਾ ਹੋ ਰਿਹਾ, ਪਰ ਇਹ ਡਾਕਟਰਾਂ ਨੇ ਦੱਸਿਆ ਕਿ ਪ੍ਰਸ਼ਾਸਨਿਕ ਤੇ ਰਾਜਨੀਤਿਕ ਦਬਾਅ ਕਾਫੀ ਹੁੰਦਾ ਹੈ। ਸੀਨੀਅਰਸ ਦੀ ਵੀ ਦੇ ਕੰਮ ਦੇ ਵਿੱਚ ਜੂਨੀਅਰ ਨੂੰ ਦੇ ਹਵਾਲੇ ਕਰ ਦਿੱਤੇ ਜਾਂਦੇ ਨੇ। ਕੋਈ ਵਿਵਾਦਤ ਕੇਸ ਆਉਂਦਾ ਹੈ ਤਾਂ ਉਸ ਦੀ ਸਿਫਾਰਿਸ਼ ਹੁੰਦੀ ਹੈ, ਮੈਡੀਕਲ ਰਿਪੋਰਟ ਉਸ ਦੇ ਅਨੁਸਾਰ ਬਣਾਉਣੀ ਪੈਂਦੀ ਹੈ। ਐਸਾ ਨਾ ਕਰਨ ਤੇ ਉਹਨਾਂ ਦੀ ਟਰਾਂਸਫਰ ਵਗੈਰਾ ਵੀ ਕਰਨ ਦੀ ਜਿਹੜਾ ਦਬਾਅ ਪੈ ਜਾਂਦਾ ਹੈ ਕਿ ਫਲਾਣੀ ਥਾਂ ਤੇ ਕਰ ਦਿਆਂਗੇ। ਖਾਸ ਕਰਕੇ ਮਹਿਲਾ ਡਾਕਟਰਾਂ ਦੇ ਲਈ ਵੀ ਇਹ ਸਥਿਤੀ ਸਮੱਸਿਆ ਵੱਧ ਜਾਂਦੀ ਹੈ। ਉਹਨਾਂ ਦੇ ਕੋਲ ਨੌਕਰੀ ਛੱਡਣ ਤੋਂ ਇਲਾਵਾ ਕੋਈ ਹੋਰ ਵਿਕਲਪ ਹੀ ਨਹੀਂ ਬਚਦਾ, ਕੋਈ ਬਦਲ ਨਹੀਂ ਬਚਦਾ, ਜਿਸ ਕਰਕੇ ਉਹ ਨੌਕਰੀ ਛੱਡ ਦਿੰਦੇ ਨੇ। ਇੱਕ ਡਾਕਟਰ ਨੇ ਇਹ ਵੀ ਦੱਸਿਆ ਕਿ ਲੋਕਾਂ ਨੂੰ ਦੇਖਣ ਵਾਸਤੇ ਜਾਂ ਜਲਦੀ ਦੇਖਣ ਦੇ ਲਈ ਰੋਜ਼ ਆਏ ਦਿਨ ਕੋਈ ਨਾ ਕੋਈ ਫੋਨ ਤੇ ਨਾਮ ਲੈ ਕੇ ਕਾਫੀ ਲੋਕ ਆਉਂਦੇ ਨੇ ਕਿ ਫਲਾਣੇ ਵਿਅਕਤੀ ਦਾ ਅਸੀਂ ਫੋਨ ਕਰਾ ਦਿੱਤਾ ਹੈ ਤੇ ਸਾਡਾ ਨੰਬਰ ਪਹਿਲਾਂ ਲਾ ਦਿਓ। ਇਸ ਤਰ੍ਹਾਂ ਦੀਆਂ ਵੀ ਹਸਪਤਾਲਾਂ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ। ਇਸ ਸਥਿਤੀ ਦੇ ਵਿੱਚ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਉਹ ਸੱਚ ਕਹਿ ਰਹੇ ਨੇ ਜਾਂ ਝੂਠ, ਪਰ ਵਿਅਸਤ ਹੋਣ ਦੇ ਬਾਵਜੂਦ ਉਹਨਾਂ ਨੂੰ ਪਹਿਲਾਂ ਕੰਮ ਉਹਨਾਂ ਦਾ ਕਰਨਾ ਪੈਂਦਾ ਹੈ, ਜਿਸ ਦੇ ਕਰਕੇ ਕਈ ਸਮੱਸਿਆਵਾਂ ਤੇ ਗੜਬੜੀਆਂ ਪੈਦਾ ਹੋ ਜਾਂਦੀਆਂ ਨੇ। ਇੱਕ ਡਾਕਟਰ ਨੇ ਵੀ ਕਿਹਾ ਕਿ ਨੌਕਰੀ ਛੱਡਣ ਦੇ ਦੌਰਾਨ ਨੈਗੇਟਿਵ ਫੀਡਬੈਕ ਦਿੱਤਾ ਤਾਂ ਕਮੇਟੀ ਬਣੇਗੀ, ਤਾਂ ਫਿਰ ਉਹਨਾਂ ਦੇ ਲੋਕਾਂ ਨੂੰ ਕੋਲ ਠੀਕ ਫੀਡਬੈਕ ਦੇਣ ਦੇ ਲਈ ਦਬਾਅ ਬਣਾਇਆ ਜਾਵੇਗਾ। ਇਸ ਲਈ ਬਿਹਤਰ ਇਹ ਹੈ ਕਿ ਨਿੱਜੀ ਕਾਰਨ ਦੱਸੋ ਤੇ ਕਿਸੇ ਵੀ ਵਿਵਾਦ ਤੋਂ ਬਚਣ ਦੇ ਲਈ ਨੌਕਰੀ ਤੋਂ ਹੀ ਨਿਕਲ ਜਾਓ। ਹਾਊਸ ਸਰਜਨ ਤੋਂ ਡਾਕਟਰਾਂ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਕੋਈ ਕੋਸ਼ਿਸ਼ ਹੋਈ ਹੈ ਕਿ ਨਹੀਂ ਹੋਈ, ਇਹ ਵੀ ਸਭ ਦੇ ਸਾਹਮਣੇ ਹੈ। ਡਾਕਟਰਾਂ ਦੀ ਕਮੀ ਦੇ ਨਾਲ ਜੂਝ ਰਹੇ ਪੰਜਾਬ ਸਿਹਤ ਵਿਭਾਗ ਨੇ ਪਿਛਲੇ ਸਾਲ 528 ਹਾਊਸ ਸਰਜਨ ਦੀ ਭਰਤੀ ਤਾਂ ਕੀਤੀ ਸੀ। ਜੋ ਸਟੂਡੈਂਟ MBBS ਪੂਰੀ ਕਰ ਲੈਂਦੇ ਨੇ, ਉਹਨਾਂ ਨੂੰ 6 ਮਹੀਨਿਆਂ ਦੇ ਅੰਦਰ ਸਿਹਤ ਵਿਭਾਗ ਆਪਣੇ ਨਾਲ ਜੋੜ ਲੈਂਦਾ ਹੈ। ਉਸ ਤੋਂ ਬਾਅਦ 6 ਮਹੀਨੇ ਦੇ ਬਾਅਦ ਉਹਨਾਂ ਦੀਆਂ ਸੇਵਾਵਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ ਹੈ, ਪਰ ਇਹ ਜ਼ਿਆਦਾਤਰ ਪ੍ਰਾਇਮਰੀ ਹੈਲਥ ਕੇਅਰ ਦੇ ਵਿੱਚ ਹੀ ਤੈਨਾਤ ਹੁੰਦੇ ਨੇ। ਜਨਵਰੀ 2023 ਦੇ ਵਿੱਚ ਵੀ ਸਿਹਤ ਵਿਭਾਗ ਨੇ ਕੁਝ ਨਿਯਮਤ ਅਸਾਮੀਆਂ ਨੂੰ ਭਰ ਲਿਆ ਸੀ, ਪਰ ਵੱਡੇ ਪੱਧਰ ਦੇ ਉੱਤੇ 2020 ਤੋਂ ਬਾਅਦ ਨਿਯਮਤ ਡਾਕਟਰਾਂ ਦੀ ਕੋਈ ਭਰਤੀ ਹੀ ਨਹੀਂ ਹੋਈ। ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਵੀ ਵਿਭਾਗ ਜ਼ਿਆਦਾ ਭਰਤੀਆਂ ਕਰਨ ਦੀ ਕੋਸ਼ਿਸ਼ ਕਰਦਾ ਹੈ। ਕੰਟਰੈਕਟ ਦੇ ਉੱਤੇ ਕੰਮ ਕਰਨ ਦੇ ਲਈ ਵੀ ਜ਼ਿਆਦਾਤਰ ਡਾਕਟਰ ਇੱਛੁਕ ਨਹੀਂ ਹੁੰਦੇ ਕਿ ਕੰਟਰੈਕਟ ਤੇ ਕੰਮ ਕਰਾਂਗੇ, ਉਸ ਦੇ ਲਈ ਕਿੰਨਾ ਕੁ ਮਿਹਨਤਾਨਾ ਮਿਲੇਗਾ, ਬਹੁਤ ਨਿਗੂਣੀਆਂ ਹੀ ਤਨਖਾਹ। ਹਾਲਾਂਕਿ MBBS ਦਾ ਕੋਰਸ ਕਰਨ ਵਾਸਤੇ ਹੀ ਲੱਖਾਂ ਕਰੋੜਾਂ ਰੁਪਏ ਦਾ ਵਿਦਿਆਰਥੀਆਂ ਦਾ ਚੌਵਾਂ ਪੰਜਾਂ ਸਾਲਾਂ 'ਚ ਖਰਚ ਆ ਜਾਂਦਾ ਹੈ। ਇਸੇ ਕਰਕੇ ਇਹ ਸਮੱਸਿਆਵਾਂ ਆ ਰਹੀਆਂ ਨੇ। ਹੁਣ ਜਿਹੜੀ ਭਰਤੀ ਨੂੰ ਲੈ ਕੇ ਡਾਕਟਰ ਅਤਿੰਦਰ ਕੌਰ ਨੇ, ਡਾਇਰੈਕਟਰ ਹੈਲਥ ਵਿਭਾਗ ਦੇ ਪੰਜਾਬ ਦੇ, ਉਹ ਕੀ ਕਹਿ ਰਹੇ ਨੇ? ਉਹ ਕਹਿੰਦੇ ਕਿ ਕੰਮ ਦਾ ਦਬਾਅ, ਜਲਦੀ ਸ਼ੁਰੂ ਭਰਤੀ ਪ੍ਰਕਿਰਿਆ ਕਰ ਦਿਆਂਗੇ। ਪੋਸਟਮਾਰਟਮ ਤੇ MLR ਕਰਨ ਤੇ ਕੋਰਟ ਦੇ ਵਿੱਚ ਸਬੂਤ ਦੇਣ ਜਾਣ ਦੇ ਲਈ ਡਾਕਟਰਾਂ ਦੀਆਂ ਡਿਊਟੀਆਂ ਦਾ ਹੀ ਹਿੱਸਾ ਹੈ। ਇਸੇ ਕਰਕੇ ਪਰੇਸ਼ਾਨੀ ਦੀ ਜਿਹੜੀ ਗੱਲ ਹੈ, ਉਹਨਾਂ ਨੇ ਕਿਹਾ ਕਿ ਕੋਈ ਨਹੀਂ ਹੈ, ਪਰ ਜਗ੍ਹਾ ਖਾਲੀ ਜ਼ਰੂਰ ਹੈ। ਇਸ ਦੇ ਬਾਅਦ ਡਾਕਟਰਾਂ ਦੇ ਕੰਮ ਦੇ ਉੱਤੇ ਦਬਾਅ ਬਹੁਤ ਹੈ। ਡਾਕਟਰਾਂ ਦੇ ਉੱਤੇ ਕੰਮ ਦਾ ਦਬਾਅ ਹੋਣ ਦੇ ਕਰਕੇ ਹੀ ਜਲਦੀ ਭਰਤੀ ਪ੍ਰਕਿਰਿਆ ਅਸੀਂ ਸ਼ੁਰੂ ਕਰਾਂਗੇ, ਫਿਰ ਇਹ ਦਬਾਅ ਘਟ ਸਕਦਾ ਹੈ। ਔਰ ਬਾਕੀ ਮੁਕਾਬਲੇ ਜਿਹੜਾ ਤਨਖਾਹਾਂ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਦੇ ਮੈਡੀਕਲ ਅਫਸਰਾਂ ਦੇ ਵਿੱਚ ਵੀ ਅੰਤਰ ਵੀ ਬਹੁਤ ਜ਼ਿਆਦਾ ਹੈ। ਪੰਜਾਬ ਦੇ ਵਿੱਚ ਬੇਸਿਕ ਪੇ ਆ ਜਿਹੜੀ 53,100 ਰੁਪਏ ਹੈ, ਜਿਹੜਾ ਕਿ NPA 20% ਦਿੱਤਾ ਜਾਂਦਾ ਹੈ, HRA 10% ਦਿੱਤਾ ਜਾਂਦਾ, DA 38% ਇਸ ਦੇ ਵਿੱਚ ਸ਼ਾਮਲ ਹੈ। ਹਰਿਆਣਾ ਦੇ ਵਿੱਚ 56,100 ਰੁਪਏ ਹੈ ਔਰ NPA ਜਿਹੜਾ 20% ਤੇ HRA 16% ਤੇ DA ਹੈ ਜਿਹੜਾ 50% ਦਿੱਤਾ ਜਾਂਦਾ ਹੈ। ਯਾਨੀ ਕਿ ਹਰਿਆਣਾ ਤੇ ਪੰਜਾਬ ਸੂਬੇ ਦਾ ਮੁਕਾਬਲਤਨ ਕੀਤਾ ਜਾਵੇ ਤੇ ਹਰਿਆਣੇ ਦੇ ਵਿੱਚ ਸੇਵਾਵਾਂ ਦੇ ਬਦਲੇ ਮਿਹਨਤਾਨਾ ਵੱਧ ਮਿਲ ਰਿਹਾ ਹੈ।
ਹੁਣ ਇਸ ਦੇ ਲਈ ਜਿਹੜੇ ਨੇ ਆਮ ਆਦਮੀ ਕਲੀਨਿਕ ਦੇ ਵਿੱਚ 842 ਤੋਂ ਵੱਧ ਐਮਓ ਤੈਨਾਤ ਕੀਤੇ ਗਏ। ਇੱਕ ਇੱਕ ਐਮਓ ਤੈਨਾਤ ਕੀਤਾ ਗਿਆ ਤਾਂ ਕਿ ਸੀਨੀਅਰ ਡਾਕਟਰ ਮਰੀਜ਼ਾਂ ਨੂੰ ਦੇਖ ਸਕੇ ਤੇ ਕੇਂਦਰ ਬਿਹਤਰ ਤਰੀਕੇ ਦੇ ਨਾਲ ਇਸ ਨੂੰ ਸੰਚਾਲਿਤ ਕਰ ਸਕੇ। ਵਰਤਮਾਨ ਸਮੇਂ ਦੇ ਵਿੱਚ 842 ਐਮਓ ਇਹਨਾਂ ਕਲੀਨਿਕਾਂ ਦੇ ਵਿੱਚ ਤੈਨਾਤ ਨੇ। ਇਸ ਕਾਰਨ ਜ਼ਿਲ੍ਹਾ ਹਸਪਤਾਲ, CHC ਤੇ PHC ਦੇ ਵਿੱਚ 1257 ਹੀ ਐਮਓ ਤੇ ਵਿਸ਼ੇਸ਼ ਰਹਿ ਗਏ ਨੇ ਤੇ ਉਹ ਸਾਰਿਆਂ ਦੀ ਵੰਡੀ ਪੈ ਗਈ ਹੈ, ਜਿਸ ਦੇ ਕਰਕੇ ਮੈਡੀਕਲ ਅਫਸਰਾਂ ਦੀ ਵੱਡੇ ਪੱਧਰ ਦੇ ਉੱਤੇ ਘਾਟ ਹੈ। ਉਸ ਦੇ ਨਾਲ ਜੂਝ ਰਿਹਾ ਪੰਜਾਬ। ਹੁਣ ਲਗਭਗ 50% ਪਦ ਖਾਲੀ ਪਏ ਨੇ, ਯਾਨੀ ਕਿ 2244 ਅਸਾਮੀਆਂ ਖਾਲੀ ਪਈਆਂ ਨੇ ਮੈਡੀਕਲ ਅਫਸਰਾਂ ਦੀਆਂ। ਤੇ ਕਈਆਂ ਨੇ ਜਿਨ੍ਹਾਂ ਨੇ ਨੌਕਰੀ ਛੱਡੀ, ਉਹਨਾਂ ਨੇ ਕਿਹਾ ਕਿ ਕਿਸੇ ਵਿਵਾਦ ਵਿੱਚ ਜ਼ਰੂਰੀ ਫਸਣਾ, ਇਸ ਕਰਕੇ ਨਿੱਜੀ ਕਾਰਨ ਦੱਸੋ ਤੇ ਆਪਣੀ ਨੌਕਰੀ ਛੱਡੋ, ਕਿਸੇ ਤਰ੍ਹਾਂ ਦਾ ਦਬਾਅ ਨਾ ਝੱਲੋ। ਤਾਂ ਇਹ ਰਿਪੋਰਟ ਆ ਜਿਹੜੀ ਕਾਫੀ ਕੁਝ ਬਿਆਨ ਕਰਦੀ ਹੈ, ਸੰਕੇਤ ਦਿੰਦੀ ਹੈ ਕਿ ਮੈਡੀਕਲ ਅਫਸਰਾਂ ਦੀ ਵੱਡੀ ਘਾਟ ਦੇ ਕਰਕੇ ਕੀ ਕੀ ਪ੍ਰਭਾਵ ਪੈ ਰਹੇ ਨੇ ਤੇ ਇਸ ਦੇ ਨਾਲ ਹਸਪਤਾਲਾਂ ਦੇ ਵਿੱਚ ਜਾਂ ਪੇਂਡੂ ਖੇਤਰਾਂ ਦੇ ਵਿੱਚ ਜਿਹੜੀਆਂ ਡਿਸਪੈਂਸਰੀਆਂ ਨੇ ਜਾਂ mohalla clinic ਨੇ, ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ, ਇਹ ਤੁਸੀਂ ਭਲੀ ਭਾਂਤ ਅੰਦਾਜ਼ਾ ਲਗਾ ਸਕਦੇ ਹੋ। ਤੇ ਜਲਦੀ ਹੀ ਮੈਡੀਕਲ ਅਫਸਰਾਂ ਦੀ ਜੇਕਰ ਭਰਤੀ ਪੂਰੀ ਹੁੰਦੀ ਹੈ ਤਾਂ ਫਿਰ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਉਹਨਾਂ ਤੇ ਵੀ ਕੰਮ ਦਾ ਬੋਝ ਘਟੇਗਾ ਤੇ ਜਿਹੜੇ ਨਵੇਂ ਭਰਤੀ ਹੋਣਗੇ ਉਹਨਾਂ ਨੂੰ ਵੀ ਰੁਜ਼ਗਾਰ ਦਾ ਮੌਕਾ ਮਿਲੇਗਾ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ ABC Punjab ਦੇ ਨਾਲ।